ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥਾ ਭੇਜਿਆ ਜਾਂਦਾ ਹੈ। ਇਸ ਵਾਰ ਵੀ ਇਹ ਜਥਾ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭੇਜਿਆ ਜਾਣਾ ਹੈ। ਇਸ ਵਾਸਤੇ ਸੰਗਤਾਂ ਪਾਸੋਂ ਜਿਹੜਾ 4 ਤਰੀਕ, 4 ਅਗਸਤ 2025 ਤੱਕ ਪਾਸਪੋਰਟਾਂ ਦੀ ਮੰਗ ਕੀਤੀ ਗਈ ਹੈ। ਮੈਂ ਉਹਨਾਂ ਸੰਗਤਾਂ ਨੂੰ ਬੇਨਤੀ ਕਰਦਾ ਜਿਹੜੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੇ ਨੇ, ਉਹ ਆਪਣੇ ਹਲਕੇ ਦੇ ਮੈਂਬਰ ਸਾਹਿਬ ਸ਼੍ਰੋਮਣੀ ਕਮੇਟੀ ਪਾਸੋਂ ਤਸਦੀਕ ਕਰਵਾ ਕੇ ਆਪਣੀ ਸ਼ਨਾਖਤੀ ਕਾਰਡ, ਚਾਹੇ ਆਇਡੈਂਟਿਟੀ ਪ੍ਰੂਫ ਕੋਈ ਵੀ ਹੋਵੇ, ਆਧਾਰ ਕਾਰਡ ਹੈ, ਚਾਹੇ ਪਾਸਪੋਰਟ, ਦੂਜਾ ਵੋਟਰ ਕਾਰਡ ਆ ਜਾਂ ਕੋਈ ਡਰਾਈਵਰ ਲਾਇਸੈਂਸ ਆ, ਉਹਦੀ ਫੋਟੋ ਕਾਪੀ ਨਾਲ ਲਾ ਕੇ 4 ਅਗਸਤ 2025 ਤੱਕ ਦਫ਼ਤਰ ਸ਼੍ਰੋਮਣੀ ਕਮੇਟੀ ਭੇਜ ਦਿੱਤੇ ਜਾਣ, ਤਾਂ ਜੋ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਿਹੜੀ ਕਾਰਵਾਈ ਉਹ ਸਮੇਂ ਸਿਰ ਪੂਰੀ ਕਰਕੇ ਲਿਸਟਾਂ ਤਿਆਰ ਕਰਾ ਕੇ ਪਾਕਿਸਤਾਨ ਐਮਬੈਸੀ ਨੂੰ, ਇੰਡੀਅਨ ਐਮਬੈਸੀ ਨੂੰ ਤੇ ਪੰਜਾਬ ਸਰਕਾਰ ਨੂੰ ਭੇਜੀਆਂ ਜਾ ਸਕਣ। ਮੈਂ ਦੋਵਾਂ ਸਰਕਾਰਾਂ ਨੂੰ, ਖਾਸ ਕਰਕੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਕਰਦਾ ਹਾਂ, ਕਿਉਂਕਿ ਹਾਲਾਤ ਹੁਣ ਸੁਖਾਵੇਂ ਨੇ ਤੇ ਜਿਹੜੀਆਂ ਆਪਾਂ ਰੋਕਾਂ ਲਾਈਆਂ ਨੇ, ਜਿਸ ਤਰ੍ਹਾਂ ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਕੀਤਾ ਹੈ। ਮੈਂ ਭਾਰਤ ਸਰਕਾਰ ਨੂੰ ਅਤੇ ਪਾਕਿਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਲਾਂਘਾ ਜਿਹੜਾ ਤੁਰੰਤ ਖੋਲ੍ਹਿਆ ਜਾਵੇ, ਕਿਉਂਕਿ ਹੁਣ ਮਾਹੌਲ ਬਿਲਕੁਲ ਠੀਕ ਆ, ਸਰਕਾਰਾਂ ਵਧੀਆ ਕੰਮ ਕਰ ਰਹੀਆਂ ਨੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ ਕਿ ਜਿਹੜਾ ਇਹ ਲਾਂਘੇ ਖੋਲ੍ਹ ਕੇ ਜਿਹੜੇ ਯਾਤਰੂ ਆਪਣੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਦਰਸ਼ਨ ਕਰ ਸਕਣ। ਤੇ ਇਸੇ ਲਈ ਮੈਂ ਇਹ ਵੀ ਬੇਨਤੀ ਕਰਦਾ ਕਿ ਜਿਹੜਾ ਜਥਾ ਪਿਛਲੀ ਵਾਰੀ ਮਹਾਰਾਜਾ ਰਣਜੀਤ ਸਿੰਘ ਬਰਸੀ ਤੇ ਜਾ ਨਹੀਂ ਸਕਿਆ, ਉਸ ਨਾਲ ਸੰਗਤਾਂ ਵਿੱਚ ਕਾਫੀ ਜਿਹੜਾ ਉਹ ਰੋਸ ਸੀਗਾ, ਕਿਉਂਕਿ ਸੰਗਤਾਂ ਮਹਾਰਾਜਾ ਰਣਜੀਤ ਸਿੰਘ ਬਰਸੀ ਤੇ ਆਪਣੇ ਵਿਛੜੇ ਗੁਰਧਾਮ ਉਹਨਾਂ ਦੇ ਦਰਸ਼ਨ ਕਰਨ ਲਈ ਲੋਚਦੇ ਸਨ, ਪਰ ਉਸ ਸਮੇਂ ਪਰਮਿਸ਼ਨ ਨਾ ਮਿਲਣ ਕਰਕੇ ਸੰਗਤਾਂ ਦਰਸ਼ਨ ਤੋਂ ਵਾਂਝੇ ਰਹਿ ਗਈਆਂ ਨੇ। ਹੁਣ ਵੀ ਸੰਗਤਾਂ ਵੱਲੋਂ ਲਗਾਤਾਰ ਸਾਡੇ ਪਾਸੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਜਥਾ ਭੇਜਿਆ ਜਾਵੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਲਈ, ਤਾਂ ਜੋ ਜਿਹੜਾ ਵੀ ਸੰਗਤ ਵੀਜ਼ਾ ਲੈ ਕੇ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਚਾਹੁੰਦਾ, ਉਹ ਜਾ ਸਕੇ। ਮੈਂ ਭਾਰਤ ਸਰਕਾਰ, ਪਾਕਿਸਤਾਨ ਸਰਕਾਰ ਦੋਵਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੇ ਲਾਂਘੇ ਆ ਤੁਰੰਤ ਖੋਲ੍ਹੇ ਜਾਣ, ਕਿਉਂਕਿ ਸਰਕਾਰਾਂ ਦੇ ਦਿਲ ਦੂਰ ਹੋ ਸਕਦੇ ਆ, ਨਾ ਤੇ ਪਾਕਿਸਤਾਨ ਦੇ ਲੋਕਾਂ ਦੇ ਦਿਲ ਦੂਰ ਨੇ, ਨਾ ਹੀ ਹਿੰਦੁਸਤਾਨ ਦੇ ਲੋਕਾਂ ਦੇ ਦਿਲ ਦੂਰ ਨੇ। ਇਹਨਾਂ ਦੀਆਂ ਜਿਹੜੀਆਂ ਸਾਂਝਾਂ ਬਹੁਤ ਪੀੜ੍ਹੀਆਂ ਨੇ ਤੇ ਇਹਨਾਂ ਨੂੰ ਵਿਸ਼ਾਲ ਹਿਰਦੇ ਨਾਲ ਖੋਲ੍ਹਣਾ ਚਾਹੀਦਾ ਹੈ।
ਪ੍ਰਤਾਪ ਜੀ, ਹੁਣ ਤੱਕ ਕੁਝ ਇਸ ਮਾਮਲੇ ਦੀ ਜਿਹੜੀ ਜਾਂਚ ਚੱਲ ਰਹੀ ਹੈ, ਪਤਾ ਲੱਗਿਆ ਕੁਝ ਜਾਂ ਕੋਈ ਨਵੀਂ ਈਮੇਲ ਆਈ ਹੈ ਇਸ ਮਾਮਲੇ ਦੇ ਵਿੱਚ?
ਦੇਖੋ, ਉਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਪੁਲਿਸ ਪ੍ਰਸ਼ਾਸਨ ਜਿਹੜੀ ਜੋ ਆਪਾਂ ਥ੍ਰੈਟ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਪੁਲਿਸ ਪ੍ਰਸ਼ਾਸਨ ਬੜਾ ਮੁਸਤੈਦੀ ਨਾਲ ਲੱਗਾ ਹੋਇਆ ਤੇ ਆਸ ਆ ਕਿ ਇੱਕ ਦੋ ਦਿਨ ਦੇ ਵਿੱਚ ਰਿਜ਼ਲਟ ਜਿਹੜਾ ਉਹ ਸਾਹਮਣੇ ਆ ਜਾਏਗਾ।
ਹੁਣ ਕੋਈ ਮੇਲ ਤੇ ਨਹੀਂ ਆਈ ਇਸ ਤੋਂ ਬਾਅਦ?
ਅੱਜ ਕੋਈ ਮੇਲ ਆਈ ਹੈ ਜੀ ਤੁਹਾਨੂੰ?
ਨਹੀਂ, ਕੋਈ ਸਾਨੂੰ ਹੋਰ ਮੇਲ ਸਿੱਧੀ ਨਹੀਂ ਆਈ। ਸਾਨੂੰ ਪਤਾ ਨਹੀਂ ਕੋਈ ਸਰਕਾਰ ਕੋਲ ਆਈ ਹੋਵੇ, ਸਾਡੇ ਕੋਲ ਨਹੀਂ ਕੋਈ।